ਹਾਂਜੀ ਬਾਬਿਓ, ਤੇਲ ਤੂਲ ਆਪਾਂ ਪਵਾ ਲਏ ਮਸ਼ੀਨ 'ਚ, ਟੈਂਕੀ ਓਕੇ ਆ ਹੁਣ ਰਿਪੋਰਟ ਇਹਦੀ। ਸਵੇਰੇ ਲੈ ਕੇ ਬਾਬੇ ਦਾ ਨਾਮ ਆਪਾਂ ਤੁਰ ਪਾਂਗੇ ਕੱਲ ਨੂੰ। ਬਣੇ ਰਹੋ ਬਲੌਗ ਦੇ ਨਾਲ। ਅੱਗੇ ਸਟਿੱਪਣੀ ਧੋਣ, ਆਪਣੀ ਸਟਿੱਪਣੀ ਪੈਂਚਰ ਵਾਲੇ ਦੀ ਪਈ ਤੀ ਜੀਰੀਆਂ ਵੇਲੇ ਦੀ। ਅੱਜ ਆਪਾਂ ਚੱਕ ਕੇ ਇਹਨੂੰ ਰੰਗ ਰੋਗਨ ਕਰਾਂਗੇ ਇਹਦਾ। ਐਮ ਆਰ ਐਫ ਦੀ ਸਟਿੱਪਣੀ ਆ। ਇੱਕ ਟਾਇਰ ਆਪਣੇ ਲਈ ਹੋਰ ਪਿਆ ਐਮ ਆਰ ਐਫ ਦਾ, ਜੇ ਕਿਸੇ ਵੀਰ ਨੇ ਲੈਣਾ ਤਾਂ ਆਪਣੇ ਨਾਲ ਕਨੈਕਟ ਕਰ ਲਿਓ, ਕਿ ਨਹੀਂ ਪਿੱਤਰੀ? ਤੇ ਜੱਸੀ ਦੇ ਉਧਰ ਬੰਨ ਤੇ ਝੰਡੇ ਝੁੰਡੇ, ਵਿਸ਼ਾਲ ਤੇ ਪਾਤੀ ਆਪਾਂ ਨੇ ਪੱਲਾ ਲਾ ਕੇ ਸਾਈਡ ਤੇ, ਸਾਈਡ ਤੇ ਕਰਕੇ ਜੱਸੀ ਗਲੀ ਸਟਿੱਪਣੀ ਸਟਿੱਪਣੀ ਰਹਿ ਗਈ ਗਲੀ ਮੂਰਲੀ ਛੋਟੀ ਸਟਿੱਪਣੀ ਆਪਣੇ ਟੰਗਤੀ ਆ। ਇਹਨੂੰ ਧੋ ਧੂ ਕੇ ਕੱਲ ਨੂੰ ਕਰਕੇ ਰੰਗ ਤੇ ਰੈਂਬ ਆਪਾਂ ਨਾਲ ਦੀ ਕਰ ਦਾਂਗੇ ਜੱਸੀ ਤੇ ਵਿਸ਼ਾਲ ਦੇ। ਬਾਕੀ ਲਾਈਟਾਂ ਲੂਟਾਂ ਆਪਾਂ ਲਵਾਤੀਆਂ ਛੋਟੀਆਂ ਦੋ, ਦੂਰ ਮਾਰਦੀਆਂ ਚਾਨਣ ਇਹ। ਛੋਟੀਆਂ ਲਾਈਟਾਂ ਦੋ ਲਵਾਤੀਆਂ ਆਪਣੇ ਇਹਦੇ। ਬਾਕੀ ਨੰਬਰ ਨੰਬਰ ਪਲੇਟਾਂ ਲਾਉਣੇ ਆ ਬਸ ਇਹਦੇ। ਸਵੇਰੇ ਲਿਆ ਕੇ ਮਸ਼ੀਨ ਜੀ ਨੰਬਰ ਪਲੇਟਾਂ ਲਵਾ ਦਾਂਗੇ ਆਪਾਂ ਤੇ ਨਾਲੇ ਲਾ ਦਾਂਗੇ ਵਿਸ਼ਾਲ ਦੇ। ਆ ਆਪਾਂ ਲਿਖਿਆ ਤਾਂ ਆਪਣਾ ਨਾਮ ਵਿਸ਼ਾਲ ਤੇ ਵੀ, ਜੱਸੀ ਦੇ ਵੀ। ਆਹ ਪਈਆਂ ਨੇ ਨੰਬਰ ਪਲੇਟਾਂ, ਲਾਈਆਂ ਨਹੀਂ ਤੀ ਕਦੇ ਵਿਚਾਰੀ ਦੇ ਦੋਨੇ। ਉਹ ਤਾਂ ਸਾਫ਼ ਕਰਤੀ, ਇਹਨਾਂ ਨੂੰ ਧੋ ਕੇ ਲਿਆਉਣੇ ਆ। ਟਰਾਲਾ ਆਪਣਾ ਖੜਾ ਇੱਧਰ, ਸਟਿੱਪਣੀ ਆਪਾਂ ਛੋਟੀ ਲਾਤੀ। ਟੈਂਕ ਆਪਾਂ ਭਰਾ ਤਾ ਫੁੱਲ, ਇੱਕ ਟੈਂਕੀ ਨਾਲ ਐਮਪੀ ਪਹੁੰਚ ਜਾਂਦੀ ਹੈ ਜੱਸੀ ਆਪਣੀ, ਜਾ ਕੇ ਪੰਜ ਚਾਰ ਵਿੱਘੇ ਵੱਢਦੀ ਐ। ਮੋਟਰਸਾਈਕਲ ਵੀ ਸਵੇਰੇ ਟੰਗਾਂਗੇ ਜਾਣ ਵੇਲੇ। ਆਹ ਸਮਾਨ ਆਪਣਾ ਰਹਿੰਦਾ ਹਲੇ। ਲੈ ਪਿੱਤਰੀ, ਇਹਨਾਂ ਤੇ ਵੀ ਮਾਰਦੀ ਪਾਣੀ ਜਾਂ ਨੰਬਰ ਪਲੇਟਾਂ ਤੇ, ਇਹਦੇ ਵੀ ਲਾਈ ਦੇਵਾਂਗੇ ਕੱਲ ਨੂੰ ਨੰਬਰ ਪਲੇਟਾਂ ਵਿਸ਼ਾਲ ਦੇ। ਜੱਸੀ ਵਾਲੀਆਂ ਵੀ ਕੱਸ ਦਾਂਗੇ। ਓਕੇ ਦੀ ਰਿਪੋਰਟ ਆ। ਬਾਕੀ ਬਾਬਾ ਚੜ੍ਹਦੀ ਕਲਾ ਰੱਖੇ। ਆਪਣੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।